bollywood ਐਕਟਰ, ਅਦਾਕਾਰ PareshRawal, ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਹਾਂ, ਗੱਲ ਕਰੀਏ ਕਾਮੇਡੀ movies ਦੀ, ਗੱਲ ਕਰੀਏ ਐਕਸ਼ਨ movies ਦੀ ਜਾਂ ਫਿਰ ਵਿਲਨ ਦੇ ਰੋਲਸ ਦੀ, ਸਾਰਿਆਂ ਦੇ ਵਿੱਚ ਹੀ ਇਹਨਾਂ ਨੇ ਬਹੁਤ ਕੰਮ ਕੀਤਾ ਹੈ। ਸੋ ਇਹਨਾਂ ਨੇ ਇੱਕ ਬਹੁਤ ਹੀ ਇੱਕ ਵੱਡਾ ਖੁਲਾਸਾ ਕੀਤਾ ਹੈ ਆਪਣੇ ਆਪ ਨੂੰ ਲੈ ਕੇ, ਆਪਣੀ ਸਿਹਤ ਨੂੰ ਲੈ ਕੇ, ਆਪਣੀ ਬਾਡੀ ਨੂੰ ਲੈ ਕੇ ਜਾਂ ਫਿਰ ਕਰੀਏ ਕਿ ਆਪਣੇ ਕਰੀਅਰ ਨੂੰ ਲੈ ਕੇ। ਜਦੋਂ ਇਹ movies ਦੇ ਵਿੱਚ ਸੀਗੇ ਤੇ ਇੱਕ ਮੂਵੀ ਦੀ shooting ਚੱਲ ਰਹੀ ਸੀਗੀ, shooting ਦੇ ਦੌਰਾਨ ਇਹਨਾਂ ਨੂੰ ਗੋਡੇ ਤੇ ਸੱਟ ਲੱਗ ਜਾਂਦੀ ਹੈ। ਸੱਟ ਇੰਨੀ ਕੁ ਜ਼ਿਆਦਾ ਲੱਗ ਜਾਂਦੀ ਹੈ, ਜ਼ਖਮ ਇੰਨਾ ਕੁ ਗਹਿਰਾ ਹੋ ਜਾਂਦਾ ਕਿ ਇਹਨਾਂ ਨੂੰ ਹਸਪੀਟਲ ਐਡਮਿਟ ਕਰਵਾਉਣਾ ਪੈਂਦਾ ਹੈ। ਤੇ ਜਦੋਂ ਹਸਪੀਟਲ ਐਡਮਿਟ ਹੁੰਦੇ ਨੇ ਤੇ ਜਿਹੜਾ ਜ਼ਖਮ ਹੁੰਦਾ ਉਹ ਠੀਕ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਤੇ ਜਦੋਂ ਇਹ ਸਭ ਉਹਨਾਂ ਨੇ ਦੇਖਿਆ ਤੇ ਇਹਨਾਂ ਨੂੰ ਲੱਗਾ ਕਿ ਜੇ bollywood ਇੰਡਸਟਰੀ ਵਿੱਚ ਤਾਂ ਇੱਦਾਂ ਮੇਰਾ ਕਰੀਅਰ ਹੀ ਖਤਮ ਹੋ ਜਾਵੇਗਾ, ਮੈਂ movies ਹੀ ਨਹੀਂ ਕਰ ਸਕਦਾ ਹੈਗਾ। ਉਸ ਦੌਰਾਨ ਉਹਨਾਂ ਨੂੰ ਉਹਨਾਂ ਦੇ ਫਰੈਂਡ ਮਿਲਣ ਆਏ ਸੀਗੇ ਹਸਪੀਟਲ ਦੇ ਵਿੱਚ ਤੇ ਉਹਨਾਂ ਨੇ ਉਹਨਾਂ ਨੂੰ ਇੱਕ ਸੁਝਾਅ ਦਿੱਤਾ ਕਿ ਅਸੀਂ ਤੈਨੂੰ ਇੱਕ ਸੁਝਾਅ ਦਿੰਦੇ ਹਾਂ, ਜੇ ਤੂੰ ਮੰਨੇਗਾ ਤੇ ਜਲਦੀ ਠੀਕ ਹੋ ਸਕਦਾ, ਨਹੀਂ ਮੰਨੇਗਾ ਤੇ ਫਿਰ ਜਲਦੀ ਠੀਕ ਨਹੀਂ ਹੋ ਸਕਦਾ, ਕਿਉਂਕਿ ਇਹ ਜ਼ਖਮ ਇੰਨਾ ਗਹਿਰਾ ਹੈ ਕਿ ਛੇਤੀ ਠੀਕ ਨਹੀਂ ਹੋਏਗਾ। ਉਹ ਸੁਝਾਅ ਇਹ ਸੀ ਕਿ ਤੈਨੂੰ ਸ਼ਰਾਬ ਛੱਡਣੀ ਪੈਣੀ ਹੈ, ਤੰਬਾਕੂ ਛੱਡਣਾ ਪੈਣਾ ਔਰ ਉਸ ਦੇ ਬਦਲੇ ਤੈਨੂੰ ਆਪਣਾ urine ਪੀਣਾ ਪੈਣਾ। ਆਪਾਂ ਪਿਸ਼ਾਬ ਦੀ ਗੱਲ ਕਰ ਸਕਦੇ ਹਾਂ ਕਿ ਪਿਸ਼ਾਬ ਪੀਣਾ ਪੈਣਾ, ਇਹਦੇ ਨਾਲ ਤੇਰਾ ਜ਼ਖਮ ਜਲਦੀ ਠੀਕ ਹੋ ਸਕਦਾ ਹੈ। PareshRawal ਨੇ ਬਿਲਕੁਲ ਉਹਨਾਂ ਦੀ ਗੱਲ ਮੰਨ ਲਈ, ਉਹਨਾਂ ਨੇ ਆਪਣੇ urine ਨੂੰ ਬੀਅਰ ਦੀ ਤਰ੍ਹਾਂ ਪੀਤਾ। ਸੋ ਫਿਲਮਾਂ ਦੇ ਵਿੱਚ ਵਾਪਸੀ ਕਰਨ ਵਾਸਤੇ PareshRawal ਆਪਣਾ ਪਿਸ਼ਾਬ, ਆਪਣਾ urine ਸਵੇਰੇ ਸ਼ਾਮ ਬੀਅਰ ਦੀ ਤਰ੍ਹਾਂ ਪੀਂਦੇ ਰਹੇ। ਸੋ ਇਹਦੇ ਵਿੱਚ ਹੁਣ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੰਨਾ ਸੌਖਾ ਨਹੀਂ ਹੁੰਦਾ ਕਿ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਆਪ ਦਾ ਕਰੀਅਰ ਬਣਾਉਣਾ, ਬਹੁਤ ਸਾਰੇ ਸੈਕਰੀਫਾਈਸ ਕਰਨੇ ਪੈਂਦੇ ਨੇ, ਬਹੁਤ ਸਾਰਾ ਆਪਾਂ ਕਹਿ ਸਕਦੇ ਹਾਂ ਸਟਰਗਲ ਕਰਨਾ ਪੈਂਦਾ ਹੈ। ਸੋ ਕੋਈ ਵੀ ਚੀਜ਼ ਦੇਖਣ ਨੂੰ ਲੱਗਦਾ ਕਿ ਬੰਦਾ ਕਿੱਥੇ ਪਹੁੰਚ ਗਿਆ, ਦੇਖੋ ਅੱਜ ਉਹਦਾ ਕਿੰਨਾ ਨਾਮ ਆ, ਕਿੰਨਾ ਫੇਮ ਆ ਉਹਦੇ ਕੋਲ, ਪਰ ਇੰਨਾ ਸੌਖਾ ਨਹੀਂ ਹੁੰਦਾ। ਇਹ ਤਾਂ ਇੱਕ ਹੀ ਖੁਲਾਸਾ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਬਾਰੇ ਕੀਤਾ, ਹੋ ਸਕਦਾ ਇਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਇਹਨਾਂ ਦੇ ਨਾਲ ਹੋਈਆਂ ਹੋਣ। ਸੋ ਕਿਸੇ ਦਾ ਵੀ ਸਟਰਗਲ ਹੋਵੇ, ਕਿਸੇ ਦੀ ਵੀ ਜੇ ਆਪਾਂ ਕਰੀਅਰ ਦੀ ਗੱਲ ਕਰੀਏ ਤੇ ਇੰਨਾ ਸੌਖਾ ਨਹੀਂ ਹੁੰਦਾ। ਸੋ ਆਪਾਂ ਕਿਸੇ ਵੀ ਜੇ ਅਦਾਕਾਰ ਕਿਸੇ ਹੋਰ ਦੀ ਵੀ ਗੱਲ ਕਰ ਲਈਏ ਤੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਹੋਇਆ ਹੀ ਹੁੰਦਾ। ਸੋ ਇਹਨਾਂ ਨੇ ਤਾਂ ਹੁਣ ਖੁਲਾਸਾ ਕਰ ਦਿੱਤਾ ਤੇ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅਦਰਵਾਈਜ਼ ਕਿਸੇ ਨੂੰ ਕੀ ਪਤਾ ਸੀ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਮੋੜ ਜਾਂ ਫਿਰ ਕਹਿ ਸਕਦੇ ਹਾਂ ਕਿ ਇੱਕ ਇਹੋ ਜਿਹਾ ਦੌਰ ਵੀ ਆਇਆ ਸੀ ਜਿਸ ਦੇ ਵਿੱਚ ਇਹਨਾਂ ਨੂੰ ਇਹ ਵੀ ਕੰਮ ਕਰਨਾ ਪਿਆ, ਆਪਣੇ ਆਪ ਨੂੰ ਠੀਕ ਕਰਨ ਵਾਸਤੇ ਆਪਣਾ urine ਪਾਣੀ ਤਰ੍ਹਾਂ ਪੀਣਾ ਵੀ ਪੈ ਸਕਦਾ ਸੀ। PareshRawal ਨੇ ਜਿਹੜਾ ਇਹ ਖੁਲਾਸਾ ਕੀਤਾ ਹੈ, ਇਹ ਉਦੋਂ ਇਹਨਾਂ ਦੇ ਕਰੀਅਰ ਦੀ ਸ਼ੁਰੂਆਤ ਸੀ, ਬਹੁਤ ਟਾਈਮ ਪਹਿਲਾਂ ਉਸ ਦੌਰ ਦੇ ਵਿੱਚ ਜਦੋਂ ਇਹ ਫਿਲਮ ਇੰਡਸਟਰੀ ਦੇ ਵਿੱਚ ਆਏ ਆਏ ਸੀ। ਤੇ ਜਦੋਂ ਇਹਨਾਂ ਨੂੰ ਸੱਟ ਲੱਗੀ ਤੇ ਇਹਨਾਂ ਨੂੰ ਲੱਗਾ ਕਿ ਹਜੇ ਤਾਂ ਮੈਂ ਸ਼ੁਰੂਆਤ ਹੀ ਕੀਤੀ ਹੈ ਤੇ ਜੇ ਮੈਂ ਜਲਦੀ ਠੀਕ ਨਾ ਹੋਇਆ ਤੇ ਮੇਰੀ ਤਾਂ ਜਿਹੜੀ ਕਰੀਅਰ ਆ, ਮੈਂ ਤਾਂ ਅੱਗੇ ਜਾ ਹੀ ਨਹੀਂ ਸਕਦਾ ਹੈਗਾ, ਮੇਰੇ ਹੁਣੇ ਖਤਮ ਹੋ ਜਾਏਗਾ। ਇਸ ਕਰਕੇ ਉਹਨਾਂ ਨੇ ਇਹ ਡਿਸੀਜਨ ਲਿਆ, ਉਹਨਾਂ ਨੇ ਇਹ ਡਿਸਾਈਡ ਕੀਤਾ ਕਿ ਮੈਂ ਆਪਣਾ urine ਪੀਵਾਂਗਾ ਪਾਣੀ ਦੇ ਵਾਂਗ, ਚਾਹੇ ਮੈਨੂੰ ਹੋਰ ਵੀ ਕੁਝ ਕਰਨਾ ਪਏ ਮੈਂ ਉਹ ਵੀ ਕਰਾਂਗਾ, ਪਰ ਮੈਂ ਹਰ ਹਾਲ ਦੇ ਵਿੱਚ ਜਲਦੀ ਤੋਂ ਜਲਦੀ ਠੀਕ ਹੋ ਕੇ ਵਾਪਸ ਮੈਂ ਸੈੱਟ ਤੇ ਵਾਪਸੀ ਕਰਾਂਗਾ ਤੇ ਫਿਲਮਾਂ ਦੇ ਵਿੱਚ ਮੈਂ ਆਪਣਾ ਹੋਰ ਵੀ ਲੋਹਾ ਮਨਵਾਵਾਂਗਾ। ਤਾਂ ਉਹੀ ਗੱਲ ਹੋਈ। ਤੁਸੀਂ ਅੱਜ ਦੀ ਡੇਟ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਕਿਹੜੀ ਮੂਵੀ ਹੈ ਜਿਹੜੀ ਉਹਨਾਂ ਦੀ ਹਿੱਟ ਨਹੀਂ ਹੋਈ।
ਕਿਸੇ ਵੀ ਰੋਲ ਦੀ ਗੱਲ ਕਰ ਲਓ ਤੁਸੀਂ, ਹਰ ਰੋਲ ਦੇ ਵਿੱਚ ਉਹ ਫਿੱਟ ਹੋਏ ਨੇ, ਹਰ ਮੂਵੀ ਉਹਨਾਂ ਦੀ ਹਿੱਟ ਗਈ ਹੈ। ਸੋ ਇਸ ਕਰਕੇ ਕੋਈ ਵੀ ਅਦਾਕਾਰ ਆ, ਉਹਦਾ ਜਿਹੜਾ ਕਰੀਅਰ ਹੁੰਦਾ ਜਾਂ ਫਿਰ ਕਹਿ ਸਕਦੇ ਹਾਂ ਕਿ ਉਹਦੀ ਜਿਹੜੀ ਜ਼ਿੰਦਗੀ ਦਾ ਸਟਰਗਲ ਹੁੰਦਾ, ਉਹ ਸੌਖਾ ਨਹੀਂ ਹੁੰਦਾ।